ਹਾਂਜੀ।
ਹਾਂਜੀ ਸਰ, ਅੱਜ ਆਪਾਂ ਕੋਰਟ ਕੰਪਲੈਕਸ ਹੁਸ਼ਿਆਰਪੁਰ ਦੇ ਵਿੱਚ ਆਏ ਹੈਗੇ ਆ। ਕੀ ਹੈਗਾ ਅੱਜ ਦਾ ਮੋਟਿਵ ਤੁਹਾਡਾ ਕੋਰਟ ਕੰਪਲੈਕਸ ਦਾ?
ਜੀ, ਅਹ ਸਾਡਾ ਜਿਹੜਾ ਇੱਕ ਤਾਂ ਤੁਹਾਨੂੰ ਪਤਾ ਹੈਗਾ ਕਿ ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਅਹ ਵੱਖ-ਵੱਖ ਥਾਵਾਂ ਤੇ ਸਿਕਿਉਰਿਟੀ ਚੈਕਿੰਗ ਕੀਤੀ ਜਾ ਰਹੀ ਹੈ, ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਕੋਰਟ ਕੰਪਲੈਕਸ ਇੱਕ ਤਰਜੀਹ ਉਹਨੂੰ ਰਹਿਣੀ ਹੈਗੀ ਕਿ ਵੀ ਅਹ, ਉਹਦੀ ਸਿਕਿਉਰਿਟੀ ਨੂੰ ਕੋਈ ਕੰਪਰੋਮਾਈਜ਼ ਨਾ ਹੋਵੇ। ਉਹਦੇ ਮੱਦੇਨਜ਼ਰ ਜਿਹੜਾ ਹੈਗਾ ਉਹਦੀ ਸਿਕਿਉਰਿਟੀ ਰਿਵਿਊ ਕਰਨ ਵਾਸਤੇ, ਉਹਦੀ ਸਿਕਿਉਰਿਟੀ ਨੂੰ ਸਟਰੈਂਥਨ ਕਰਨ ਵਾਸਤੇ ਤੇ ਐਟ the same time ਇੱਥੇ ਤੁਹਾਨੂੰ ਪਤਾ ਕਈ ਵਾਰੀ ਕੋਰਟ ਕੰਪਲੈਕਸ ਦੇ ਆਸ-ਪਾਸ ਜਾਂ ਜਿਹੜਾ ਹੈਗਾ ਅੰਦਰ ਕੋਈ ਬਾਈਕ ਚੋਰੀ ਹੋ ਜਾਂਦਾ ਹੈਗਾ ਜਾਂ ਕੋਈ ਹੋਰ ਚੀਜ਼ਾਂ ਹੋ ਜਾਂਦੀ ਹੈਗੀ ਹੈ, ਕੋਈ ਸਸਪੀਸ਼ੀਅਸ ਬੰਦੇ, ਸ਼ੱਕੀ ਬੰਦੇ ਮੂਵ ਕਰਦੇ ਹੈਗੇ, ਤੇ ਉਹਨਾਂ ਨੂੰ ਵੀ ਧਿਆਨ 'ਚ ਰੱਖਦੇ ਹੋਏ ਅ, ਸਾਡੀ ਚੈਕਿੰਗ ਕੀਤੀ ਜਾਏ। ਇੱਥੇ ਕੋਈ ਸਿਕਿਉਰਿਟੀ 'ਚ ਕੋਈ ਅ, ਕਮੀ ਹੋਏਗੀ, ਉਹਨੂੰ ਰਿਵਿਊ ਕਰਕੇ ਅਪਗ੍ਰੇਡ ਕਰਾਂਗੇ। ਸਾਥ ਹੀ ਜਿਹੜਾ ਹੈਗਾ ਸੈਸ਼ਨ ਜੱਜ ਸਾਹਿਬ ਤੇ ਬਾਕੀ ਸੀਨੀਅਰ ਜੁਡੀਸ਼ੀਅਲ ਅਫਸਰ ਦੇ ਨਾਲ ਮੀਟਿੰਗ ਕਰਕੇ ਉਹਨਾਂ ਦਾ ਫੀਡਬੈਕ ਦਿੱਤਾ ਜਾਏਗਾ। ਸਾਡੀ ਪੰਦਰਾਂ ਅਗਸਤ ਦੇ ਧਿਆਨ ਮੱਦੇਨਜ਼ਰ ਤੇ ਜਿਹੜੀ ਹੈਗੀ ਇਹਦੀ ਸਿਕਿਉਰਿਟੀ ਰਿਵਿਊ ਕੀਤੀ ਜਾ ਰਹੀ ਹੈ। ਅਦਰਵਾਈਜ਼ ਉਸ ਜਿਹੜਾ ਹੈਗਾ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ Special D G Law and Order, D I G Jalandhar Range ਦੇ ਡਾਇਰੈਕਸ਼ਨਾਂ ਤੇ ਅਸੀਂ ਕੋਰਟ ਕੰਪਲੈਕਸ ਤੇ ਸਿਕਿਉਰਿਟੀ ਰਿਵਿਊ ਕਰ ਰਹੇ ਹਾਂ। ਇਸ ਤੋਂ ਇਲਾਵਾ ਹੁਸ਼ਿਆਰਪੁਰ ਤੋਂ ਇਲਾਵਾ ਵੀ ਜਿਹੜੀ ਹੈ ਆਪਣੀ ਸਿਕਿਉਰਿਟੀ ਰਿਵਿਊ ਜਿੱਦਾਂ ਗੜ੍ਹਸ਼ੰਕਰ ਤੇ ਅ, ਦਸੂਹਾ, ਮੁਕੇਰੀਆਂ, ਸਾਰੇ ਥਾਵਾਂ ਤੇ ਐਸਪੀ ਰੈਂਕ ਦੇ ਅਫਸਰਾਂ ਨਾਲ ਕੀਤੀ ਹੈ।
ਕੀ ਇਹ ਤੁਹਾਡਾ ਸਰਚ ਅਭਿਆਨ ਜਿਹੜਾ ਹੈ ਲਗਾਤਾਰ ਜਾਰੀ ਰਹੇਗਾ ਨਰਾਤਿਆਂ ਤੱਕ ਜਾਂ ਪੰਦਰਾਂ ਅਗਸਤ ਤੱਕ?
ਜੀ ਜੀ ਆਹ ਆਪਣਾ ਅਹ, ਤੁਹਾਨੂੰ ਪਤਾ ਹੈ ਕਿ ਕੰਟੀਨਿਊਸ ਰਹਿੰਦਾ ਹੈਗਾ ਸਰਚ ਆਪਰੇਸ਼ਨ ਰੈਂਡਮ ਟਾਈਮਸ ਤੇ, ਬਟ ਹੁਣ ਜਿਹੜਾ ਹੈਗਾ ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਹਾਨੂੰ ਪਤਾ ਹੈਗਾ ਸਿਕਿਉਰਿਟੀ ਆਪਣਾ ਅਪਗ੍ਰੇਡ ਕੀਤਾ ਹੋਇਆ ਹੈਗਾ, ਤੇ ਉਸੀ ਦੇ ਲੜੀ 'ਚ ਜਿਹੜਾ ਹੈਗਾ ਉਹ ਡੇਲੀ ਸਰਚ ਆਪਰੇਸ਼ਨਸ, ਨਾਕਾਬੰਦੀ, ਚੈਕਿੰਗਸ ਸਵੇਰੇ ਸ਼ਾਮ ਨੂੰ ਉਹ ਜਾਰੀਆਂ ਰਹਿਣਗੀਆਂ ਤੇ ਅ, ਚੰਗੀ ਚੈਕਿੰਗ ਕੀਤੀ ਜਾਏਗੀ, ਸਿਕਿਉਰਿਟੀ ਨੂੰ ਪੁਖਤਾ ਚਾਕ ਚੌਬੰਦ ਰੱਖਿਆ ਜਾਏਗਾ।
ਕੀ ਮਾਤਾ ਚਿੰਤਪੁਰਨੀ ਦੇ ਮੇਲੇ ਨੂੰ ਲੈ ਕੇ ਆਪਣੇ ਵੱਲੋਂ ਅਸਥਾਈ ਚੌਂਕੀ ਦਾ ਵੀ ਉੱਥੇ ਕੋਈ ਨਿਰਮਾਣ ਕੀਤਾ ਗਿਆ ਕਿਤੇ?
ਨਹੀਂ, ਉੱਥੇ ਸਾਡਾ ਕੰਟਰੋਲ ਰੂਮ ਐਸਟੈਬਲਿਸ਼ ਕੀਤਾ ਜਾ ਰਿਹਾ ਹੈਗਾ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਦੋ ਥਾਵਾਂ ਤੇ ਸਾਡੀ ਪੁਲਿਸ ਟੀਮਸ ਪੱਕੇ ਤੌਰ ਤੇ ਟੈਂਟਸ ਲਾ ਕੇ ਬੈਠੇਗੀ। ਇਸ ਤੋਂ ਇਲਾਵਾ ਸਾਡੇ ਜਿਹੜੇ ਹੈਗੇ ਦਸ ਤੋਂ ਜ਼ਿਆਦਾ ਨਾਕੇ ਲੱਗ ਰਹੇ ਹੈਗੇ ਤੇ ਪੈਟਰੋਲਿੰਗ ਟੀਮਸ ਜਿਹੜੀ ਹੈਗੀ ਤੈਨਾਤ ਹੋਣਗੀਆਂ, ਟ੍ਰੈਫਿਕ ਦੇ ਮੁਲਾਜ਼ਮ ਚ ਤੈਨਾਤ ਹੋਣਗੇ। ਲਗਭਗ ਤਿੰਨ ਸੌ ਮੁਲਾਜ਼ਮ ਅਸੀਂ ਰਾਤ ਦਿਨ ਦੇ ਜਿਹੜੇ ਹੈਗੇ ਉੱਥੇ ਮਾਤਾ ਚਿੰਤਪੁਰਨੀ ਦੇ ਮੇਲੇ ਨੂੰ ਧਿਆਨ ਚ ਰੱਖਦੇ ਹੋਏ ਤੈਨਾਤ ਕਰਦੇ ਹਾਂ। ਠੀਕ, thank you.